ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੜਕਾ ਕਲਾਂ ਵਿਖੇ ਜਿਹੜੀ ਬਿਜਲੀ ਸਪਲਾਈ ਆ, ਉਹ ਲਗਾਤਾਰ ਜਿਹੜੀ ਆ ਵੱਖ-ਵੱਖ ਕਾਰਨਾਂ ਕਰਕੇ ਪ੍ਰਭਾਵਿਤ ਹੁੰਦੀ ਰਹਿੰਦੀ ਆ। ਰੁੜਕਾ ਕਲਾਂ ਦਾ ਜਿਹੜਾ ਡਾਕਖਾਨੇ ਦੇ ਨੇੜੇ ਪੱਤੀ ਗੋਂਕਲ ਜਿਹੜਾ ਏਰੀਆ ਹੈਗਾ, ਇੱਥੇ ਜਿਹੜੀ ਵੱਡੀ ਥ੍ਰੀ ਫੇਜ਼ ਦੀਆਂ ਤਾਰਾਂ ਹੈਗੀਆਂ, ਉਹ ਸੜਕ ਦੇ ਉੱਪਰ ਦੀ ਕ੍ਰਾਸ ਕਰਦੀਆਂ। ਤੇ ਜਦੋਂ ਦੀ ਇਹ ਨਵੀਂ ਸੜਕ ਬਣੀ ਸੀਗੀ, ਕਿਉਂਕਿ ਸੜਕ ਉੱਚੀ ਹੋਣ ਦੇ ਨਾਲ ਜਿਹੜੀਆਂ ਤਾਰਾਂ ਉਹ ਨੀਵੀਆਂ ਹੋ ਗਈਆਂ ਤੇ ਜਿਹੜੇ ਵੱਡੇ ਹੈਵੀ ਜਿਹੜੀ ਮਸ਼ੀਨਰੀ ਹੈਗੀ ਜਾਂ ਵੱਡੇ ਟਰੱਕ ਗੁਜ਼ਰਦੇ ਹੈਗੇ ਆ, ਓਵਰਲੋਡਡ ਜਿਹੜੇ ਟਰੱਕ ਨਿਕਲਦੇ ਆ, ਉਹ ਜਿਹੜੇ ਆ ਇਹਦੇ ਨਾਲ ਟੱਚ ਕਰਦੇ ਤਾਰਾਂ ਦੇ ਨਾਲ, ਤੇ ਜਿਹਦੇ ਨਾਲ ਹਮੇਸ਼ਾ ਹੀ ਇਹ ਜਿਹੜਾ ਤਾਰਾਂ ਦੇ ਨਾਲ ਕੋਈ ਨਾ ਕੋਈ ਹਾਦਸਾ ਵਾਪਰਨ ਦਾ ਜਿਹੜਾ ਖਦਸ਼ਾ ਜਿਹੜਾ ਉਹ ਬਣਿਆ ਰਹਿੰਦਾ। ਇਸ ਕਰਕੇ ਇਹ ਮਾਮਲਾ ਪਹਿਲਾਂ ਹੀ ਸਾਡੇ SDO ਸਾਹਿਬ ਜੋ ਰੁੜਕਾ ਕਲਾਂ ਆ, ਉਹਨਾਂ ਦੇ ਧਿਆਨ ਵਿੱਚ ਅਸੀਂ ਲਿਆਂਦਾ ਸੀਗਾ ਕਰੀਬ 2 ਹਫ਼ਤੇ ਪਹਿਲਾਂ ਵੀ ਹਰ ਜਿਹੜੀ ਸ਼ਾਮ ਨੂੰ ਜਿਹੜੀ ਹੈਵੀ ਮਸ਼ੀਨਰੀ ਜਾਂ ਹੈਵੀ ਟਰੱਕ ਜਦੋਂ ਲੰਘਦੇ ਹੈਗੇ ਆ ਤਾਂ ਇਹਦੇ ਨਾਲ ਟੱਚ ਹੋ ਕੇ ਲੰਘੇ। ਇੱਥੇ ਜਿੱਥੇ ਮਾਲੀ ਨੁਕਸਾਨ ਹੋਣ ਦਾ ਜਿੱਥੇ ਖਦਸ਼ਾ ਹੈ, ਉੱਥੇ ਨਾਲ ਨਾਲ ਜਿੱਥੇ ਜਾਨੀ ਨੁਕਸਾਨ ਦੀ ਜਿਹੜੀ ਆ ਉਹ ਵੀ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਵਾਰ-ਵਾਰ ਅਸੀਂ ਬੇਨਤੀ ਕੀਤੀ ਸੀਗੀ ਕਿ ਜਿਹੜੀ ਤਾਰਾਂ ਆ ਇਹਨਾਂ ਨੂੰ ਰਹਿੰਦੇ ਸਮੇਂ ਦੇ ਵਿੱਚ ਉੱਚੀਆਂ ਕੀਤਾ ਜਾਵੇ, ਪਰ ਇਹ ਜਿਹੜਾ ਵਿਭਾਗ ਵੱਲੋਂ ਇਹਦੇ ਵੱਲ ਨਹੀਂ ਧਿਆਨ ਦਿੱਤਾ ਗਿਆ ਹੁਣ ਤੱਕ। ਤੇ ਬੀਤੀ ਰਾਤ ਜਿਹੜਾ ਸੀਗਾ ਇਹ ਤਾਰਾਂ ਕਿਸੇ ਵਾਹਨ ਦੇ ਨਾਲ ਟਕਰਾ ਕੇ ਜਿਹੜੀਆਂ ਆ ਉਹ ਟੁੱਟ ਗਈਆਂ, ਤੇ ਜਿਸ ਕਰਕੇ ਅੱਜ ਸਵੇਰ ਦੀ ਜਿਹੜੀ, ਅੱਜ ਰਾਤ ਦੀ ਜਿਹੜੀ ਆ ਬੀਤੀ ਰਾਤ ਤੋਂ ਬਿਜਲੀ ਸਪਲਾਈ ਆ ਉਹ ਬੰਦ ਹੋ ਚੁੱਕੀ ਆ ਤੇ ਹੁਣ ਸਵੇਰ ਦੇ ਮੁਲਾਜ਼ਮ ਲੱਗੇ ਹੋਏ ਆ। ਤੇ ਅਸੀਂ ਮੁੜ ਇਹ ਬੇਨਤੀ ਕਰਾਂਗੇ ਕਿ ਇਹ ਜਿਹੜੀਆਂ ਤਾਰਾਂ ਆ ਮੁੜ ਤੋਂ ਤੇ ਬਹੁਤ ਜ਼ਿਆਦਾ ਨੀਵੀਆਂ, ਹੁਣ ਆਪਾਂ ਹੁਣ ਵੀ ਦੇਖ ਸਕਦੇ ਬਹੁਤ ਜ਼ਿਆਦਾ ਨੀਵੀਆਂ ਆ। ਜਿਹੜੀ ਓਵਰਲੋਡਡ ਕੋਈ ਵੀ ਜਿਹੜੀ ਟਰੱਕ ਜਾਂ ਕੋਈ ਵੱਡੇ ਵਾਹਨ ਲੰਘਦੇ ਆ, ਉਹ ਇਹਦੇ ਨਾਲ ਟੱਚ ਹੁੰਦੇ ਆ, ਉਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਵੀ ਇਹ ਹਾਦਸਾ ਜਿਹੜਾ ਹੋਣ ਦਾ ਖਤਰਾ ਉਹ ਬਰਕਰਾਰ ਆ। ਤੋ ਅਸੀਂ ਸੰਬੰਧਿਤ ਵਿਭਾਗ, ਜਿਹੜਾ ਬਿਜਲੀ ਵਿਭਾਗ ਹੈ, ਉਹਨਾਂ ਦੇ SDO ਸਾਹਿਬ, XO ਸਾਹਿਬ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਤਾਰਾਂ ਟੁੱਟ ਗਈਆਂ, ਹੁਣ ਲਗਾ ਦਿੱਤੀਆਂ ਆ, ਇਹ ਕੋਈ ਪੱਕਾ ਹੱਲ ਨਹੀਂ ਹੈਗਾ। ਇਹਨਾਂ ਨੂੰ ਜਿਹੜਾ ਪੂਰਾ ਹੱਲ ਇਹ ਹੀ ਆ ਕਿ ਇਹਨੂੰ ਤਾਰਾਂ ਨੂੰ ਉੱਚਾ ਕਰਕੇ ਜਿਹੜਾ ਆ ਪੱਕਾ ਇਹਦਾ ਹੱਲ ਕੀਤਾ ਜਾਵੇ। ਸੋ ਇੱਕ ਵਾਰ ਫੇਰ ਸੰਬੰਧਿਤ ਵਿਭਾਗ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੀਆਂ ਤਾਰਾਂ ਹੈਗੀਆਂ ਆ, ਇਹਨਾਂ ਨੂੰ ਸਮਾਂ ਰਹਿੰਦਿਆਂ ਉੱਚਾ ਕੀਤਾ ਜਾ ਸਕੇ। ਹੁਣ ਤੁਸੀਂ ਦੇਖ ਸਕਦੇ ਇਹ ਟਰੱਕ ਲੰਘਦੇ ਆ ਤੇ ਬਿਲਕੁਲ ਤਾਰਾਂ ਦੇ ਨਾਲ ਜਿਹੜਾ ਆ ਉਹ ਹੈ ਕਿ ਜਾਂ ਕਹੀਏ ਟੱਚ ਹੋ ਕੇ ਲੰਘਦੇ ਆ। ਸੋ ਜਿਹੜੀ ਬੇਨਤੀ ਆ ਸਾਡੀ ਪ੍ਰਵਾਨ ਕਰੋ ਕਿ ਜਿਹੜੇ ਟਰੱਕ ਆ ਐਨ ਖਹਿ ਕੇ ਲੰਘਦੇ ਆ, ਇਸ ਕਰਕੇ ਸਮਾਂ ਰਹਿੰਦਿਆਂ ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ, ਇਸ ਕਰਕੇ ਇਹਨਾਂ ਨੂੰ ਜਿਹੜਾ ਆ ਉਹ ਸਮਾਂ ਰਹਿੰਦਿਆਂ ਉੱਚਾ ਕੀਤਾ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।